ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੰਦਭਾਗਾ ਦਿਨ ਇਤਿਹਾਸ ਦੇ ਵਿੱਚ ਗਿਣਿਆ ਜਾਣਾ ਕਿ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਾਰਟੀ ਪ੍ਰਧਾਨ ਸਰਦਾਰ Sukhvir Singh Badal ਉਹਨਾਂ ਤੇ ਜੋ ਜਾਨਲੇਵਾ ਹਮਲਾ ਉਹ ਕੀਤਾ ਗਿਆ ਹੈ, ਬੜਾ ਮੰਦਭਾਗਾ ਹੈ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੜੀਆਂ ਵੱਡੀਆਂ ਤਾਕਤਾਂ ਦਾ ਜਿਹੜਾ ਉਹ ਹੱਥ ਹੈ, ਜਿੱਥੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀ ਗੱਲ ਆ ਰਹੀ ਹੈ, ਜਿੱਥੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਗੱਲ ਆ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਗੱਲ ਆ ਰਹੀ ਹੈ, ਕਿਉਂਕਿ ਇਹਨਾਂ ਵਿਰੋਧੀਆਂ ਨੂੰ ਪਤਾ ਹੈ ਕਿ ਸਰਦਾਰ Sukhvir Singh Badal ਹੀ ਇੱਕ ਅਜਿਹੇ ਲੀਡਰ ਹੈ ਜਿਹੜੇ ਸਿੱਖ ਪੰਥ ਤੇ ਪੂਰੇ ਪੰਜਾਬ ਦੀ ਨੁਮਾਇੰਦਗੀ ਕਰ ਸਕਦੇ ਆ, ਜਿਹੜੇ ਪੰਜਾਬ ਦਾ ਵਿਕਾਸ ਕਰ ਸਕਦੇ ਆ। ਪਿਛਲੇ ਸਮਿਆਂ ਦੌਰਾਨ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ, ਸਰਦਾਰ Sukhvir Singh Badal ਦੀ ਅਗਵਾਈ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਪੰਜਾਬ ਦਾ ਵਿਕਾਸ ਹੋਇਆ। ਇਹ ਪੰਜਾਬ ਦੀਆਂ ਜਿਹੜੀਆਂ ਦੁਸ਼ਮਣ ਤਾਕਤਾਂ ਆ, ਜਿਹੜੀਆਂ ਕਿਤੇ ਵੀ ਬੈਠੀਆਂ, ਵਿਦੇਸ਼ਾਂ 'ਚ ਹੋ ਸਕਦੀਆਂ, ਦਿੱਲੀ 'ਚ ਬੈਠੀਆਂ ਹੋ ਸਕਦੀਆਂ, ਕਿਤੇ ਵੀ ਹੋ ਸਕਦੀਆਂ, ਇਹ ਪਾਰਟੀਆਂ ਇਹ ਪਾਰਟੀਆਂ ਇਹ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਆ, ਪੰਜਾਬ ਨੂੰ ਢਾਹ ਲਾਉਣ ਤੇ ਕਿਤੇ ਨਾ ਕਿਤੇ ਲੱਗੀਆਂ। ਉਸ ਦੀ ਕੜੀ ਤਹਿਤ ਹੀ ਮੈਂ ਸਮਝਦਾ ਕਿ ਅੱਜ ਪਾਰਟੀ ਪ੍ਰਧਾਨ ਸਰਦਾਰ Sukhvir Singh Badal ਤੇ ਜਾਨਲੇਵਾ ਹਮਲਾ ਹੋਇਆ ਹੈ। ਇਸ ਹਮਲੇ ਦੇ ਵਿੱਚ ਜਿਹੜਾ ਅੱਜ ਦਾ ਸਮਾਂ ਆ, ਉਹਦੇ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਇਸ ਹਮਲੇ ਦੇ ਪਿੱਛੇ ਕਿਹੜੀਆਂ ਤਾਕਤਾਂ ਹੈ। ਔਰ ਮੈਂ ਇੱਥੇ ਇਹ ਵੀ ਤੁਹਾਡੇ ਮਾਧਿਅਮ ਨਾਲ ਸਰਕਾਰ ਦੇ ਕੰਨ ਖੋਲ੍ਹਣੇ ਚਾਹੁੰਦਾ ਕਿ ਇਸ ਦੀ ਜਿਹੜੀ ਇਨਕੁਆਇਰੀ ਹੈ, ਉਹ ਮੌਜੂਦਾ ਹਾਈ ਕੋਰਟ ਦੇ ਜੱਜ ਸਾਹਿਬਾਨ ਕੋਲੋਂ ਪੈਨਲ ਬਣਾ ਕੇ ਕਰਾਈ ਜਾਣੀ ਚਾਹੀਦੀ ਹੈ, ਤਾਂ ਕਿ ਇਹ ਜਿਹੜੇ ਇਸ ਪਿੱਛੇ ਤਾਕਤਾਂ ਲੱਗੀਆਂ ਹੋਈਆਂ, ਉਹਨਾਂ ਦਾ ਜਿਹੜਾ ਚਿਹਰਾ ਆ ਉਹ ਜੱਗ ਜ਼ਾਹਿਰ ਹੋਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਅੱਜ ਅਮਨ ਕਾਨੂੰਨ ਦੀ ਸਥਿਤੀ ਕਿੱਥੇ ਹੈ? ਅੱਜ ਸਾਡੇ ਮੁੱਖ ਮੰਤਰੀ ਸਾਹਿਬ ਕਿੱਥੇ ਕਰ ਰਹੇ ਆ? ਐਡਾ ਵੱਡਾ ਜਿਹੜਾ ਭਾਣਾ ਉਹ ਗੁਰੂ ਘਰ ਦੇ ਵਿੱਚ ਹੋ ਜਾਣਾ, ਔਰ ਇਹੋ ਜਿਹੀਆਂ ਜਿਹੜੀਆਂ ਭਾਣੇ ਦੇਖਣ ਦੇ ਅਵਤਾਰ ਇਸ ਸਾਡੇ ਅੱਜ ਦੇ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਕੁਰਸੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਦਿਨ ਪ੍ਰਤੀ ਦਿਨ ਬਦ ਤੋਂ ਬਦਤਰ ਹੋ ਰਹੀ ਹੈ। ਅੱਜ ਫਿਰੌਤੀਆਂ ਦਾ ਦੌਰ ਹੈ, ਅੱਜ ਕਤਲ ਹੋ ਰਹੇ ਹੈ, ਅੱਜ ਡਿਵੈਲਪਮੈਂਟ ਨਾਂ ਦੀ ਚੀਜ਼ ਨਹੀਂ ਕਿਤੇ ਦਿਖ ਰਹੀ। ਸੋ ਇਸ ਕਰਕੇ ਅਸੀਂ ਇਹ ਬੜਾ ਤੁਹਾਡੇ ਮਾਧਿਅਮ ਨਾਲ ਸਰਦਾਰ ਸਰਕਾਰ ਨੂੰ ਆਗਾਹ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇੰਨੇ ਵੱਡੇ ਜਿਹੜੇ ਆ ਸੰਘਰਸ਼ ਲਈ ਮਜਬੂਰ ਨਾ ਕਰੋ, ਸਾਡੇ ਨੁਮਾਇੰਦਿਆਂ ਦੀ ਵੀ ਰਾਖੀ ਕਰੋ, ਸਾਡੇ ਸਾਰੇ ਵਰਕਰਾਂ ਦੀ ਵੀ ਰਾਖੀ ਕਰੋ। ਪੰਜਾਬ ਦੇ ਹਰ ਵਰਗ ਦੀ, ਹਰ ਵਰਕਰ ਦੀ, ਹਰ ਰਹਿਣ ਵਾਲੇ ਵਾਸੀ ਦੀ ਜਿਹੜੀ ਰਾਖੀ ਆ, ਉਹ ਪੰਜਾਬ ਦਾ ਜਿਹੜੇ ਸਰਕਾਰ ਉਸ ਦਾ ਮੁੱਢਲਾ ਜਿਹੜਾ ਜਿਹੜਾ ਜ਼ਿੰਮੇਵਾਰੀ ਬਣਦੀ ਹੈ।